Jai sai ji ਦੀ ਸਾਰਿਆਂ ਨੂੰ। ਗਾਇਜ਼, ਆਪਾਂ ਨਿਕਲ ਚੁੱਕੇ ਆ ਦਰਬਾਰ ਲਈ। ਮਾਰਨਿੰਗ ਦੇ ਵੱਜ ਗਏ ਆ ਸਾਢੇ ਪੰਜ। ਮੇਨ ਆਪਾਂ ਨਕੋਦਰ ਦੇ ਰੋਡ ਤੇ ਪੈ ਚੁੱਕੇ ਆ। ਦਸ ਪੰਦਰਾਂ ਕੁ ਮਿੰਟ ਤੱਕ ਆਪਾਂ ਪਹੁੰਚ ਜਾਣਾ ਦਰਬਾਰ, ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਠੰਡ ਬਹੁਤ ਹੋ ਚੁੱਕੀ ਆ। ਅੱਜ ਆਪਾਂ ਪ੍ਰੋਪਰ ਗਲਵਜ਼ ਵਗੈਰਾ, ਕੈਪ ਵਗੈਰਾ ਪਾ ਕੇ ਆਏ ਆ। ਬਾਕੀ ਮਿਲਦੇ ਆ ਤੁਹਾਨੂੰ ਪਹੁੰਚਦੇ ਦਰਬਾਰ, ਕਰਵਾਉਂਦੇ ਆ ਦਰਸ਼ਨ। ਜੈ ਸਾਈਂ ਜੀ ਦੀ ਸਾਰਿਆਂ ਨੂੰ।
ਤੈਨੂੰ ਪਤਾ ਮੇਰੇ ਹੱਥਾਂ ਨੇ।
ਗਾਇਜ਼, ਆਪਾਂ ਪਹੁੰਚ ਗਏ ਆ ਦਰਬਾਰ। ਤਾਂ ਦਰਬਾਰ ਦੀਆਂ ਰੌਣਕਾਂ ਦੇਖੋ। ਦਰਬਾਰ ਬਹੁਤ ਸਜਾਇਆ ਪਿਆ ਆ, ਬਹੁਤ ਸੋਹਣਾ ਲੱਗ ਰਿਹਾ ਆ। ਗੁਰਪੁਰਬ ਦੀ ਖੁਸ਼ੀ ਦੇ ਵਿੱਚ ਦੀਵਾਲੀ ਵੀ ਜਿੱਦਾਂ ਕਿ ਲੰਘ ਕੇ ਗਈ ਆ, ਦੁਕਾਨਾਂ ਖੁੱਲ ਚੁੱਕੀਆਂ ਆ। ਤਾਂ ਆਪਾਂ ਪਹੁੰਚ ਗਏ ਆ ਦਰਬਾਰ, ਲਗਾਉਣ ਲੱਗੇ ਆ ਹੁਣ ਐਕਟਿਵਾ ਆਪਾਂ। ਬਾਕੀ ਦਰਬਾਰ ਦੇ ਕਰਾਉਂਦੇ ਆ ਦਰਸ਼ਨ ਸਾਈਂ ਜੀ ਦੇ। ਧੋਲਾ ਹੱਥ ਪੈਰ, ਗਰਮ ਆ ਪਾਣੀ। ਦਰਬਾਰ ਪਹੁੰਚ ਗਏ ਆ ਤਾਂ ਕਰੋ ਦਰਸ਼ਨ। ਬਥੇਰੀਆਂ ਵੇਖੋ।
ਫੋਟੋਆਂ ਕਿੱਥੇ ਗਈਆਂ ਵਿੱਚੋਂ?